ਚੈਕਿੰਗ ਚੰਗੀ ਹੋਣੀ ਚਾਹੀਦੀ ਹੈ, ਸਾਰੇ ਸਮੇਂ ਸਮੇਂ ਦੌਰਾਨ ਹੋਣੀ ਚਾਹੀਦੀ ਚੈਕਿੰਗ। ਤਦੇ ਪਤਾ ਲੱਗੇਗਾ ਨਾ ਸਾਰਿਆਂ ਨੂੰ ਕਿ ਇੱਕ ਅੱਛੀ ਚੀਜ਼ ਦੇ ਰਹੇ ਅਸੀਂ। ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਕਿ ਚੰਗੀ, ਹਰ ਦੁਕਾਨਦਾਰ ਨੂੰ ਕਹਾਂਗੇ ਕਿ ਚੰਗੀ ਚੀਜ਼ ਦਿਓ, ਸਾਫ਼ ਸੁਥਰੀ ਦਿਓ ਸਭ ਕੁਛ।
ਇਹ ਕਿਹਾ ਕਿ ਆਪਣੇ ਜਿਹੜੇ ਲੜਕੇ ਨੇ ਉਹਨਾਂ ਨੂੰ ਗਲਵਜ਼ ਵਗੈਰਾ ਪਾ ਕੇ ਰੱਖੋ, ਕੈਪਸ ਰੱਖੋ, ਪਵਾ ਕੇ ਐਪਰਨਸ ਪਾ ਕੇ ਰੱਖੋ, ਤਾਂ ਕਿ ਲੋਕਾਂ ਤੱਕ ਅਸੀਂ ਕਿਸੇ ਤਰੀਕੇ ਦੀ ਕੋਈ ਵੀ ਗਲਤ ਚੀਜ਼ ਨਾ ਪਹੁੰਚੇ, ਸਾਰਿਆਂ ਨੂੰ ਵਧੀਆ ਮਿਆਰ ਦੀਆਂ ਚੀਜ਼ਾਂ ਪਹੁੰਚ ਸਕਣ।
ਰੇਡ ਨਹੀਂ, ਇਹ ਤਾਂ ਮਤਲਬ ਕਿ ਚੈਕਿੰਗ ਚੰਗੀ ਹੋਣੀ ਚਾਹੀਦੀ ਹੈ, ਸਾਰੇ ਸਮੇਂ ਸਮੇਂ ਦੌਰਾਨ ਹੋਣੀ ਚਾਹੀਦੀ ਚੈਕਿੰਗ, ਤਦੇ ਪਤਾ ਲੱਗੇਗਾ ਨਾ ਸਾਰਿਆਂ ਨੂੰ ਕਿ ਇੱਕ ਅੱਛੀ ਚੀਜ਼ ਦੇ ਰਹੇ ਅਸੀਂ। ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਕਿ ਚੰਗੀ, ਹਰ ਦੁਕਾਨਦਾਰ ਨੂੰ ਕਹਾਂਗੇ ਕਿ ਚੰਗੀ ਚੀਜ਼ ਦਿਓ, ਸਾਫ਼ ਸੁਥਰੀ ਦਿਓ ਸਭ ਕੁਛ। ਅਤੇ ਉਹਨਾਂ ਨੇ ਫੂਡ ਹੈਂਡਲਿੰਗ ਦਾ ਜਿਹੜਾ ਸਾਨੂੰ ਦੱਸਿਆ, ਸਾਡੇ 'ਤੇ ਚੱਲ ਰਹੇ ਸੀ, ਉਹਨਾਂ ਨੇ ਜੋ ਜਿਸ ਤਰ੍ਹਾਂ ਦੇ ਸਾਨੂੰ ਨਿਯਮ ਦੱਸੇ ਹੋਏ ਸੀ, ਉਸ ਤਰ੍ਹਾਂ ਹੀ ਸਾਰਾ ਫੋਲੋ ਕਰਦੇ ਪਏ ਸੀ।
ਕੋਈ ਸੈਂਪਲਿੰਗ ਕਲੈਕਟ ਕਰਕੇ ਲੈ ਕੇ ਗਏ?
ਹਾਂਜੀ।
ਕੀ ਕਹਿੰਦੇ ਨੇ, ਕੋਈ ਹਦਾਇਤ ਦੇ ਗਏ ਤੁਹਾਨੂੰ?
ਹਾਂ, ਹਦਾਇਤਾਂ ਉਹਨਾਂ ਨੇ ਇਹੋ ਹੀ ਕਿਹਾ ਕਿ ਸਾਫ਼ ਸੁਥਰੀ, ਉਹਨਾਂ ਨੇ ਆਲਰੇਡੀ ਸਾਰਾ ਦੇਖ ਲਿਆ ਸਾਰਾ ਕੁਛ ਆਪਣੇ, ਉਹਨਾਂ ਨੇ ਦੇਖਿਆ, ਤੁਹਾਡੇ ਸਾਹਮਣੇ ਹੀ ਤੁਸੀਂ ਵੀ ਦੇਖਿਆ ਸਾਰਾ ਕੁਛ।
ਜਿਹੜਾ ਤਿਉਹਾਰਾਂ ਦੇ ਸੀਜ਼ਨ ਚੱਲ ਰਹੇ ਨੇ ਤੇ ਇਸ ਤਰ੍ਹਾਂ ਦੀਆਂ ਚੈਕਿੰਗਾਂ ਹੋਣੀਆਂ
ਹੋਣੀਆਂ ਚਾਹੀਦੀਆਂ, ਹੋਣੀ ਚਾਹੀਦੀ, ਜ਼ਰੂਰੀ ਹੈਗੀ ਹੈ।
ਸਾਡੇ ਵੱਲੋਂ ਅੱਜ ਲਾਰੈਂਸ ਰੋਡ ਤੇ ਸਥਿਤ ਨੋਵਲਟੀ ਸਵੀਟਸ ਤੇ ਸੈਂਪਲਿੰਗ ਕੀਤੀ ਗਈ ਹੈ ਔਰ ਜੋ ਜੋ ਇਹਨਾਂ ਨੂੰ ਕੁਝ ਗੱਲਾਂ ਦੱਸਣ ਵਾਲੀਆਂ ਸੀ, ਉਹ ਦੱਸੀਆਂ ਗਈਆਂ ਔਰ ਬਾਕੀ ਵੀ ਜਿਹੜੀਆਂ ਲਾਰੈਂਸ ਰੋਡ ਦੀਆਂ ਸਵੀਟ ਸ਼ਾਪਸ ਆ, ਉੱਥੇ ਵੀ ਸੈਂਪਲਿੰਗ ਕਰਾਂਗੇ।
ਕੀ ਸਾਹਮਣੇ ਆਇਆ ਇਸ ਜਗ੍ਹਾ ਤੇ?
ਦੇਖੋ, ਤੁਹਾਡੇ ਸਾਹਮਣੇ ਹੀ ਹੈ। ਦੇਖੋ, ਸਾਰਾ ਇਹਨਾਂ ਨੇ ਵੈਸੇ ਤੇ ਚਲੋ ਇਹਨਾਂ ਨੇ ਆਪਣੀ ਐਕਸਪਾਇਰੀ ਡੇਟ ਵੀ ਲਿਖੀ ਹੋਈ ਹੈ, ਬੈਸਟ ਬਿਫੋਰ ਲਿਖਿਆ ਹੋਇਆ ਹੈ ਔਰ ਆਪਣਾ ਪੈਕਿੰਗ ਵੀ ਕੀਤੀ ਹੋਈ ਹੈ, ਪਰ ਥੋੜ੍ਹਾ ਜਿਹਾ ਇਹਨਾਂ ਨੂੰ ਇਹ ਕਿਹਾ ਕਿ ਆਪਣੇ ਜਿਹੜੇ ਲੜਕੇ ਨੇ ਉਹਨਾਂ ਨੂੰ ਗਲਵਜ਼ ਵਗੈਰਾ ਪਾ ਕੇ ਰੱਖੋ, ਕੈਪਸ ਰੱਖੋ, ਪਵਾ ਕੇ ਐਪਰਨਸ ਪਾ ਕੇ ਰੱਖੋ, ਤਾਂ ਕਿ ਲੋਕਾਂ ਤੱਕ ਅਸੀਂ ਕਿਸੇ ਤਰੀਕੇ ਦੀ ਕੋਈ ਵੀ ਗਲਤ ਚੀਜ਼ ਨਾ ਪਹੁੰਚੇ, ਸਾਰਿਆਂ ਨੂੰ ਵਧੀਆ ਮਿਆਰ ਦੀਆਂ ਚੀਜ਼ਾਂ ਪਹੁੰਚ ਸਕਣ।
ਸੈਂਪਲਿੰਗ ਦੇ ਰਿਜ਼ਲਟ ਕਿੰਨੀ ਕੁ ਦੇਰ ਤੇ ਆ ਜਾਂਦੇ ਨੇ?
ਸੈਂਪਲਿੰਗ ਦਾ ਰਿਜ਼ਲਟ 15 ਕੁ ਦਿਨ ਚ ਆ ਜਾਂਦਾ ਜੀ, ਤੇ ਉਸ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਉਹ ਅਮਲ ਚ ਲਿਆਂਦੀ ਹੈ।
ਹੋਰ ਕਿਹੜੀ ਕਿਹੜੀ ਜਗ੍ਹਾਵਾਂ ਤੋਂ ਤੁਹਾਡੇ ਵੱਲੋਂ ਰੇਡ ਕੀਤੀ ਜਾ ਰਹੀ ਹੈ?
ਰੇਡ ਤੇ ਸਾਡੀ ਕੰਟੀਨਿਊਸਲੀ ਚੱਲ ਰਹੀ ਹੈ ਜੀ, ਹਫਤੇ 10 ਦਿਨ ਤੋਂ ਅਸੀਂ ਕੰਟੀਨਿਊਸਲੀ ਰੇਡਸ ਕਰ ਰਹੇ ਹਾਂ ਤੇ ਹੁਣ ਵੀ ਅੱਜ ਵੀ ਅਸੀਂ ਜਿਹੜਾ ਹੈ ਸਾਰੀਆਂ ਲਾਰੈਂਸ ਰੋਡ ਤੇ ਜਿੰਨੀਆਂ ਲੀਡਿੰਗ ਸਵੀਟ ਸ਼ਾਪਸ ਆ, ਸਭ ਦੀ ਚੈਕਿੰਗ ਕਰਨੀ ਹੈ।